ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ, ਤੁਹਾਨੂੰ ਸੰਬੋਧਨ ਕਰਨਗੇ। ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ।
ਧੰਨਵਾਦ ਜੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸਾਡੇ ਬਹੁਤ ਹੀ ਸੀਨੀਅਰ, ਮੈਂ ਕਹੂੰਗਾ ਮਾਲਵੇ ਦੇ ਥੰਮ, ਸੰਗਰੂਰ ਦੀ ਲੀਡਰਸ਼ਿਪ ਸਾਹਿਬ ਮੱਖਣ ਸਿੰਘ ਜੀ, ਸੀਨੀਅਰ ਆਗੂ ਬਹੁਜਨ ਸਮਾਜ ਪਾਰਟੀ, ਜਨਰਲ ਸਕੱਤਰ ਪੰਜਾਬ, ਚਮਕੌਰ ਸਿੰਘ ਵੀਰ ਸਾਹਿਬ, ਜਨਰਲ ਸਕੱਤਰ ਪੰਜਾਬ, ਬਾਜਵਾ ਸਾਹਿਬ ਖੜੇ ਨੇ, ਮਾਝੀ ਸਾਹਿਬ ਬੋਲ ਕੇ ਗਏ ਨੇ, ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਛੋਟੇ ਜਿਹੇ ਸੱਦੇ ਤੇ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋਏ ਹੋ। ਤੇ ਬੜੇ ਦੁੱਖ ਦੀ ਗੱਲ ਸੀ, ਕਿਉਂਕਿ ਮਨੂਵਾਦੀ ਤਾਕਤਾਂ ਨੇ ਸਾਡੇ ਬਜ਼ੁਰਗਾਂ ਦੀ ਪੱਗ ਨੂੰ ਹੱਥ ਪਾਉਣ ਦਾ ਯਤਨ ਕੀਤਾ ਤੇ ਉੱਥੇ ਸਾਡਾ ਇਕੱਠਾ ਹੋਣਾ ਜ਼ਰੂਰੀ ਬਣਦਾ। ਸਭ ਤੋਂ ਪਹਿਲਾਂ ਆਓ ਆਪਾਂ ਰਲ ਕੇ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਨੂੰ ਸੰਗਰੂਰ ਲੋਕ ਸਭਾ ਦੀ ਲੀਡਰਸ਼ਿਪ ਤੋਂ ਹਮੇਸ਼ਾ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਕਹਿ ਸਕਦਾ ਕਿ ਜਿਹੜੀ ਤੁਹਾਡੇ ਮੇਰੇ ਵਿੱਚ ਲੀਡਰਸ਼ਿਪ ਖੜੀ ਹੈ, ਸਾਰੇ ਇੰਨੇ ਸਮਝਦਾਰ, ਇੰਨੇ ਸਿਆਣੇ, ਅਨੁਸ਼ਾਸਨ 'ਚ ਰਹਿਣ ਵਾਲੇ ਨੇ। ਤੇ ਤੁਸੀਂ ਤਾਂ ਇੱਥੇ ਕਿਹਾ ਵੀ ਕੁਲਦੀਪ ਸਿੰਘ ਕਾਫੀ ਆਏ, ਵੀ ਅਸੀਂ ਤੁਹਾਡੇ ਫੈਨ ਆ। ਮੈਂ ਕਹਿਣਾਗਾ, ਮੈਂ ਆਪਦੇ ਅੰਦਰ ਦੀ ਗੱਲ ਦੱਸਾਂ, ਮੈਂ ਸੰਗਰੂਰ ਵਾਲਿਆਂ ਦਾ ਫੈਨ ਆ, ਤੁਹਾਡੀ ਲੀਡਰਸ਼ਿਪ ਦਾ ਫੈਨ। ਸਤਿਕਾਰਯੋਗ ਸਾਥੀਓ, ਕਿਉਂਕਿ ਕਾਫੀ ਮੁਲਾਜ਼ਮ ਨੌਕਰੀਆਂ ਪ੍ਰਾਪਤ ਕਰਕੇ ਰਿਟਾਇਰ ਹੋ ਕੇ ਉਹ ਸਿਰਫ ਮੌਕਾ ਪ੍ਰਸਤੀ ਆਪਦੇ ਬੱਚਿਆਂ ਦੇ ਵਿੱਚ ਹੀ ਆਪਦਾ ਜੀਵਨ ਬਤੀਤ ਕਰਦੇ ਨੇ, ਪਰ ਤੁਹਾਡੇ ਥੰਮ ਜਿਹੜੇ ਤੁਹਾਡੇ ਵਿੱਚ ਖੜੇ ਨੇ, ਪਹਿਲਾਂ ਘਰ-ਬਾਰ ਦੀ ਦੇਖਭਾਲ ਪੂਰੀ ਕਰਨ ਤੋਂ ਬਾਅਦ ਬਾਕੀ ਜ਼ਿੰਦਗੀ ਬਹੁਜਨ ਸਮਾਜ ਨੂੰ ਸਮਰਪਿਤ ਕੀਤੀ ਹੈ। ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਦੂਸਰੀ ਗੱਲ, ਜਿਹੜਾ ਅੱਜ ਦਾ ਇਹ ਵਿਸ਼ਾ ਬੜਾ ਗੰਭੀਰ ਵਿਸ਼ਾ, ਸਾਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਕੱਲੀ ਕੱਲੀ ਗੱਲ ਪਹਿਲਾਂ ਸਮਝਾਈ ਹੋਈ ਹੈ। ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਚਮਚਿਆਂ ਨਾਲ ਕਦੇ ਨਾ ਉਲਝੋ। ਜਿਹੜੇ ਹੱਥਾਂ ਦੇ ਵਿੱਚ ਚਮਚਾ ਚੱਲ ਰਿਹਾ ਹੋਵੇ, ਖੇਡ ਰਿਹਾ ਹੋਵੇ, ਉਹ ਹੱਥ ਨੂੰ ਤੋੜਨ ਦਾ ਕੰਮ ਕਰੋ। ਤੇ ਉਹ ਹੱਥ ਨੂੰ ਤੋੜਨ ਵਾਸਤੇ ਆਪਾਂ ਅੱਜ ਸੰਗਰੂਰ ਦੀ ਇਤਿਹਾਸਕ ਧਰਤੀ ਤੇ ਇਕੱਠੇ ਹੋਏ, ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਬਹੁਤ ਬਰੀਕੀ ਨਾਲ ਸਮਝਾਉਂਦੇ ਸੀ। ਉਹਨਾਂ ਨਾਲ ਸਾਰਿਆਂ ਨੇ ਆਪਾਂ ਕਿਸੇ ਨੇ ਘੱਟ, ਕਿਸੇ ਨੇ ਵੱਧ ਆਪਾਂ ਕੰਮ ਕੀਤਾ। ਐਡੀ ਵੱਡੀ ਮਾੜੀ ਘਟਨਾ ਹੋਈ ਹੈ। ਮੈਂ ਪੁਲਿਸ ਕਮਿਸ਼ਨਰ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਸਟੈਚੂ ਨਾਲ ਛੇੜਛਾੜ ਹੋਈ ਹੈ, ਕੋਈ ਗੰਭੀਰਤਾ ਨਾਲ ਨਹੀਂ ਲੈ ਰਹੀ ਸਰਕਾਰ, ਕਿਉਂਕਿ ਤੁਹਾਡੇ ਵਾਲਾ ਇੱਥੋਂ ਵਾਲਾ ਹੀ ਕਹਿਣਾ ਹੁੰਦਾ ਸੀ ਸੀਐਮ ਪਹਿਲਾਂ ਕਿ ਜਿਹੇ ਜੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ। ਜਦੋਂ ਅਮਿਤ ਸ਼ਾਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਛੋਟਾ ਕਰਨ ਵਾਸਤੇ ਅੰਬੇਡਕਰ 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 ਸਵਰਗ ਮਿਲ ਜਾਣਾ ਸੀ, ਕਿਸੇ ਨੇ ਅੱਜ ਤਾਈਂ ਨਰਕ ਸਵਰਗ ਦੇਖਿਆ? ਕਹਿਣ ਦਾ ਮਤਲਬ ਅੱਜ ਤੱਕ ਉਹ ਹੰਕਾਰੀ ਪੁਰਸ਼ ਨੇ ਇਸ ਗੱਲ ਦੀ ਵੀ ਮਾਫੀ ਨਹੀਂ ਮੰਗੀ ਵੀ ਮੈਂ ਅੰਬੇਡਕਰ ਜੀ ਲਈ ਗਲਤ ਇਸ ਸ਼ਬਦ ਇਸਤੇਮਾਲ ਕੀਤੇ ਨੇ। ਮੈਂ ਤੁਹਾਨੂੰ ਕਹਿਣਾ ਚਾਹਣਾ ਤੇ ਚੈਨਲਾਂ ਤੇ ਦੱਸਣਾ ਚਾਹਣਾ ਕਿ ਬਾਬਾ ਸਾਹਿਬ ਕੋਲੇ ਜਿੰਨੀਆਂ ਡਿਗਰੀਆਂ ਸੀ, ਜਿੰਨੇ ਬਾਬਾ ਸਾਹਿਬ ਪੜ੍ਹੇ ਲਿਖੇ ਹੋਏ ਸੀ, ਜਿੰਨਾ ਬਾਬਾ ਸਾਹਿਬ ਦਾ ਸਿੱਖਿਆ ਪ੍ਰਤੀ ਉਹਨਾਂ ਦਾ ਰੁਝਾਨ ਸੀ ਜਾਂ ਉਹਨਾਂ ਨੇ ਸਿੱਖਿਆ ਫੋਰਨ ਕੰਟਰੀਆਂ ਦੇ ਵਿੱਚੋਂ ਪ੍ਰਾਪਤ ਕੀਤੀ ਸੀ, ਅਮਿਤ ਸ਼ਾਹ ਤਾਂ ਬਾਬਾ ਸਾਹਿਬ ਦੇ ਗਿੱਟਿਆਂ ਬਰਾਬਰ ਵੀ ਨਹੀਂ, ਸਤਿਕਾਰਯੋਗ ਸਾਥੀਓ, ਗਿੱਟਿਆਂ ਦੇ ਬਰਾਬਰ ਵੀ ਇਹਨੇ ਸਿੱਖਿਆ ਪ੍ਰਾਪਤ ਨਹੀਂ ਕਰੀ। ਇਹੋ ਜਿਹੇ ਵਿਅਕਤੀ ਉੱਠ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਸਟੇਟਮੈਂਟਾਂ ਦੇਣ ਲੱਗ ਜਾਣਗੇ। ਠੀਕ ਆ, ਤੁਸੀਂ ਭਾਈਚਾਰਿਆਂ ਨੂੰ ਪਾੜ ਕੇ ਇੱਕ ਗਲਤ ਏਜੰਡੇ ਧਰਮਾਂ ਦਾ ਇਸਤੇਮਾਲ ਕਰਕੇ ਅੱਜ ਸੱਤਾ ਪ੍ਰਾਪਤ ਕਰ ਲਈ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅੱਜ ਵਿਸ਼ਵ ਮੰਨਦਾ। ਅਮਰੀਕਾ, USA, ਬੜੀਆਂ ਬੜੀਆਂ ਕੰਟਰੀਆਂ ਕਹਿ ਰਹੀਆਂ ਜੇ ਕਿਤੇ ਹੀਰਾ ਸਾਡੇ ਕੋਲੇ ਹੁੰਦਾ, ਜਿੱਥੇ ਸਾਡਾ ਮੁਲਕ ਪਹੁੰਚਿਆ 10 ਗੁਣਾ ਹੋਰ ਅੱਗੇ ਅਸੀਂ ਤਰੱਕੀ ਕਰਨੀ ਸੀ। ਪਰ ਮੈਂ ਕਹਿਣਾ ਅਫਸੋਸ ਇਹੋ ਜਿਹੇ ਨਿਕੰਮੇ ਲੋਕ ਭਾਰਤ ਦੇ ਵਿੱਚ ਕਿ ਕੁਝ ਜਿਹੜੇ ਮਨੂਵਾਦੀ ਨਿਕੰਮੇ ਲੋਕ ਨੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅੱਜ ਤਾਈਂ ਨਹੀਂ ਸਮਝਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ, ਮੈਂ ਕਹਿ ਸਕਦਾ ਇਹ ਜਿੰਨਾ ਕਿ ਮੈਨੂੰ ਨੌਲੇਜ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਿਤ ਹੋ ਕੇ ਹੀ ਤਿਆਰ ਕੀਤਾ ਸੀ। ਉਹਨਾਂ ਨੇ ਸਾਰੀਆਂ ਕੰਟਰੀਆਂ ਦੇ ਸੰਵਿਧਾਨਾਂ ਦੀ ਸਟੱਡੀ ਕਰਕੇ ਫੇਰ ਜਾ ਕੇ ਇਹ ਸਾਡੇ ਲਈ ਕਿਆ ਚੰਗਾ ਕਿਆ ਮਾੜਾ ਉਹ ਸੰਵਿਧਾਨ ਸਾਨੂੰ ਸੌਂਪਿਆ ਸੀ ਸਤਿਕਾਰਯੋਗ ਸਾਥੀਓ। ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਅੱਜ ਜਿਹੜਾ ਵੀ ਉੱਠਦਾ ਉਹ ਅੰਬੇਡਕਰ ਸਾਹਿਬ ਦੇ ਸੰਘਰਸ਼ ਨੂੰ, ਮਤਲਬ ਕਿ ਉਹਨਾਂ ਦੀ ਤਪੱਸਿਆ ਨੂੰ, ਉਹਨਾਂ ਨੂੰ ਸਿਹਰਾ ਤਾਂ ਕੀ ਦੇਣਾ ਸੀ, ਪੁੱਠੇ ਸਿੱਧੇ ਸ਼ਬਦ ਕਹਿ ਕੇ ਉਹਨਾਂ ਦਾ ਕੱਦ ਘੱਟ ਕਰਨ ਦਾ ਯਤਨ ਕਰਦੇ ਨੇ। ਹੁਣ ਕਾਂਗਰਸ ਨੇ ਨਾਅਰਾ ਦਿੱਤਾ ਜੈ ਬਾਪੂ। ਜੈ ਬਾਪੂ ਦਾ ਮਤਲਬ ਜਿਹੜੇ ਲੋਕ ਸੁਚੇਤ ਨੇ, ਜਿਹੜੇ ਜੈ ਭੀਮ ਕਹਿੰਦੇ ਨੇ, ਉਹਨਾਂ ਦੇ ਮੂੰਹੋਂ ਉਹ ਬਾਪੂ ਦੀ ਜੈ ਕਰਾਉਣ ਦਾ ਉਹਨਾਂ ਦਾ ਇੱਕ ਸ਼ੜਯੰਤਰ ਆ। ਹੁਣ ਅਮਿਤ ਸ਼ਾਹ ਪਿਛਲੀ ਦਿਨੀ ਬੋਲਿਆ, ਬੀਜੇਪੀ ਲੱਗੀ ਹੋਈ ਹੈ ਇਸੇ ਕੰਮ ਤੇ, ਅੰਬੇਡਕਰ ਦੇ ਵਿਰੋਧ ਦੇ ਵਿੱਚ ਉਹ ਲੋਕਾਂ ਨੂੰ ਅੰਬੇਡਕਰ ਦਾ ਨਾਮ ਭੁਲਾਉਣਾ ਚਾਹੁੰਦੇ ਨੇ। ਯਾਦ ਕਰੋ ਯਾਰ, ਬੈਠੇ ਨੇ ਸੀਨੀਅਰ ਲੀਡਰਸ਼ਿਪ, ਸਾਰਿਆਂ ਨੂੰ ਪਤਾ, ਚੌਹਾਨ ਸਾਹਿਬ ਖੜੇ ਨੇ, ਫਤਿਹਪੁਰ ਸਾਹਿਬ ਖੜੇ ਨੇ, ਕਿਵੇਂ ਅਸੀਂ ਉਹ ਟਾਈਮ ਭੁੱਲ ਜਾਈਏ ਕਿ ਬਾਬਾ ਸਾਹਿਬ, ਮੈਂ ਕੱਲ ਪਰਸੋਂ ਪੁੱਛਿਆ, ਇੱਕ ਕਾਂਗਰਸ ਨੇ ਨਾਰਾ ਦਿੱਤਾ ਹੋਣਾ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਅਸੀਂ ਉਹ ਹੁਣ ਤੁਸੀਂ ਜੈ ਕਹਿਣ ਲੱਗੇ ਭੀਮ ਦੀ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਹੁਣ ਤੁਸੀਂ ਧਰਨੇ ਦਿੰਦੇ ਹੋ ਵੀ ਅਮਿਤ ਸ਼ਾਹ ਨੇ ਮਾੜਾ ਬੋਲਿਆ, ਉਹਨੇ ਮਾੜਾ ਬੋਲਿਆ, ਮਾਫੀ ਮੰਗਣੀ ਚਾਹੀਦੀ ਸੀ। ਮੈਂ ਕਾਂਗਰਸ ਨੂੰ ਸਵਾਲ ਕਰਨਾ ਚਾਹਣਾ ਕਿ ਉਹ ਟਾਈਮ ਭੁੱਲ ਗਏ ਜਦੋਂ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਉਹਦੇ ਡੈਰੀ ਚੱਕਣ ਵਾਲਾ ਕਲੋਜ਼ ਕਰ ਆਪਣੇ ਚੋਣ ਨਿਸ਼ਾਨ ਤੇ ਖੜਾ ਕਰਕੇ ਬਾਬਾ ਸਾਹਿਬ ਨੂੰ ਚੋਣ ਹਰਾਇਆ ਸੀ। ਅਸੀਂ ਉਹ ਗੱਲ ਭੁੱਲ ਨਹੀਂ ਸਕਦੇ। ਤੁਸੀਂ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਉਂਦੇ ਜੀ ਪਰੇਸ਼ਾਨ ਕਰਨ ਤੇ ਲੱਗੇ ਰਹੇ ਹੋ, ਖੱਜਲ ਖਵਾਰ ਕਰਨ ਤੇ ਲੱਗੇ ਰਹੇ ਹੋ। ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ 1956 ਤੋਂ ਬਾਅਦ 1999 ਤੱਕ ਕਿੰਨੇ ਕਾਂਗਰਸ ਦੇ ਪੀਐਮ ਬਣੇ, ਕਿਸੇ ਨੇ ਭਾਰਤ ਰਤਨ ਨਹੀਂ ਦਿੱਤਾ। ਇਹ ਤਾਂ ਜਿਉਂਦਾ ਰਹੇ ਪੰਜਾਬ ਦਾ ਸਪੂਤ। ਮੈਂ ਕਹਿਣਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਲਈ ਮੈਂ ਕਿੱਥੋਂ ਸ਼ਬਦ ਲਿਆਵਾਂ ਕਿ ਉਹ ਮਹਾਨ ਸਪੂਤ ਨੇ। ਪੰਜਾਬ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ 1984 ਚ ਬਣਾਈ, 99 ਚ 3 ਐਮਪੀ ਜਿੱਤੇ, ਕੇਂਦਰ ਦੇ ਵਿੱਚ ਤਿੰਨੇ ਐਮਪੀਆਂ ਦਾ ਸਮਰਥਨ ਦੇ ਕੇ ਬੀਪੀ ਸਿੰਘ ਦੀ ਸਰਕਾਰ ਬਣਾਈ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਦਵਾਇਆ। ਸਤਿਕਾਰਯੋਗ
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਕਿਵੇਂ ਭੁੱਲ ਜਾਈਏ
ਤੁਹਾਡੀ ਸੋਚ ਤੇ ਠੋਕ ਕੇ?
ਕਿਵੇਂ ਭੁੱਲ ਜਾਈਏ? ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇੰਨਾ ਮਜਬੂਰ ਕੀਤਾ ਕਿ ਉਹਨੂੰ ਕਾਨੂੰਨ ਮੰਤਰੀ ਤੋਂ ਅਸਤੀਫਾ ਦੇਣਾ ਪਿਆ। ਅੱਜ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਮ ਵਰਤ ਰਹੇ ਹੋ ਇੱਕ ਚੋਣਾਂ ਦੇ ਲਈ, ਇੱਕ ਸਮਾਜ ਨੂੰ ਗੁੰਮਰਾਹ ਕਰਨ ਲਈ। ਬਾਬਾ ਸਾਹਿਬ ਦੇ ਜੀਵਨ ਦੇ ਵਿੱਚ ਉਹਨਾਂ ਨੂੰ ਤੁਸੀਂ ਚੋਣਾਂ ਹਰਾਉਣ ਦਾ ਕੰਮ ਕੀਤਾ। ਹਰੇਕ ਸੰਘਰਸ਼ ਦੇ ਵਿੱਚ ਕਾਂਗਰਸ ਨੇ ਹੱਥ ਕੰਡੇ ਅਪਣਾ ਕੇ ਬਾਬਾ ਸਾਹਿਬ ਨੂੰ ਤੰਗ ਪਰੇਸ਼ਾਨ ਕਰਨ ਦਾ ਕੰਮ ਕੀਤਾ, ਰਾਹ ਦੇ ਵਿੱਚ ਟੋਏ ਪੱਟੇ। ਤੇ ਅੱਜ ਕਾਂਗਰਸ ਜੈ ਭੀਮ ਕਹਿੰਦੀ ਨੂੰ ਮੈਨੂੰ ਕਹਿਣਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਤਾਂ ਐਂ ਲੱਗਦਾ ਕਿ ਇਹਨਾਂ ਨੂੰ ਮਾੜੀ ਮੋਟੀ ਆਪਦੇ ਅੰਦਰ ਝਾਤ ਮਾਰਨੀ ਚਾਹੀਦੀ। ਮੈਂ ਬੀਜੇਪੀ ਦੀ ਗੱਲ ਕੀਤੀ, ਕਾਂਗਰਸ ਦੀ ਗੱਲ ਕੀਤੀ, ਜਿਹੜੀ ਹੁਣ ਬਾਬਾ ਸਾਹਿਬ ਨੂੰ ਮੰਨਣ ਲੱਗੇ ਹੋਏ ਆ, ਪਖੰਡ ਕਰ ਰਹੀ ਆ, ਤੇ ਹੁਣ ਇੱਕ ਆਮ ਆਦਮੀ ਪਾਰਟੀ। ਇਹ ਤਾਂ ਉਸ ਤਰ੍ਹਾਂ ਸਤਿਕਾਰਯੋਗ ਸਾਥੀਓ, ਜਿਵੇਂ ਛਿਪਕਲੀ ਸਾਰੀ ਰਾਤ ਮੱਛਰ ਕੀੜੇ ਮਕੌੜੇ ਖਾ ਕੇ ਸਵੇਰੇ ਉਹ ਰਹਿਬਰਾਂ ਦੀ ਫੋਟੋ ਪਿੱਛੇ ਲੁਕ ਜਾਂਦੀ ਹੈ। ਇਹਨਾਂ ਨੇ ਤਾਂ ਸਿਰ ਤੇ ਫੋਟੋ ਲਾਈ ਹੋਈ ਹੈ। ਸਿਰ ਤੇ ਫੋਟੋ ਲਾ ਕੇ ਬਾਬਾ ਸਾਹਿਬ ਦੇ ਥੱਲੇ ਬੈਠ ਕੇ ਤੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨ ਵਾਸਤੇ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਤੋੜਨ ਵਾਸਤੇ ਕੋਈ ਮੌਕਾ ਨਹੀਂ ਜਾਣ ਦਿੰਦੇ। 5 ਨਗਰ ਨਿਗਮ ਦੀਆਂ ਚੋਣਾਂ ਹੋਈਆਂ ਪੰਜਾਬ 'ਚ ਸਤਿਕਾਰਯੋਗ ਸਾਥੀਓ, 5 ਨਗਰ ਨਿਗਮ ਦੀਆਂ ਚੋਣਾਂ, ਪੰਜਾਂ ਦੇ ਵਿੱਚੋਂ 40% ਸਾਡੀ ਆਬਾਦੀ ਹੋਵੇ ਸ਼ਡਿਊਲ ਕਾਸਟ ਸਮਾਜ ਦੀ, ਘੱਟੋ ਘੱਟ ਦੋ ਨਗਰ ਨਿਗਮ ਚੇਅਰਮੈਨ, ਨਗਰ ਨਿਗਮ ਦੇ ਜਿਹੜੇ ਪ੍ਰਧਾਨ ਹੁੰਦੇ ਨੇ, ਮੇਅਰ ਹੁੰਦੇ ਨੇ, ਦੋ ਬਣਨੇ ਚਾਹੀਦੇ ਸੀ।
ਸਾਰੀ ਰਿਜ਼ਰਵੇਸ਼ਨ ਹੀ ਅੜਾਤੀ ਪੰਜੇ। ਮੈਂ ਕਿਸੇ ਜਨਰਲ ਕੈਟਾਗਰੀ ਦੇ ਵਿਰੁੱਧ ਨਹੀਂ, ਮੈਂ ਕਹਿਣਾ ਕੋਟੇ ਦੇ ਤਹਿਤ ਜਿਹੜੇ ਜਿਨ੍ਹਾਂ ਦੀ ਆਬਾਦੀ 40% ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕੀ ਸਨਮਾਨ ਦਿੱਤਾ? ਤੁਸੀਂ 93 ਐਮਐਲਏ ਪੰਜਾਬੀਆਂ ਨੇ ਜਿਤਾਏ, ਗਰੀਬ ਕਿਸਾਨ ਮਜ਼ਦੂਰਾਂ ਨੇ। ਜਦੋਂ 7 ਰਾਜ ਸਭਾ ਮੈਂਬਰ ਬਣਾਉਣੇ ਪਏ, ਸੱਤੇ ਦਿੱਲੀ ਤੋਂ ਰਜਵਾੜੇ ਫੜ ਕੇ ਲਿਆਂਦੇ। ਨਾ ਕੋਈ ਮਜਬੀ ਰਮਦਾਸੀਆ, ਨਾ ਧਾਨਕਾ ਪੌਰੀਆ, ਸਾਡੇ ਸਮਾਜ ਦਾ ਕੋਈ ਨਜ਼ਰ ਹੀ ਨਹੀਂ ਆਇਆ। ਮੇਰਾ ਕਹਿਣ ਦਾ ਮਤਲਬ ਸਤਿਕਾਰਯੋਗ ਸਾਥੀਓ, ਹੁਣ ਮੈਂ ਤਾਜ਼ੀ ਗੱਲ ਮੇਹਰਾਂ ਦੀ ਕਰੀ ਹੈ। ਜੇ ਕੁੜੀ ਸਾਡੀ ਧੀ ਵਿਆਹੀ ਜਾਂਦੀ ਹੈ, ਜੇ ਉਹਨੂੰ ਕੋਈ ਤੰਗ ਪਰੇਸ਼ਾਨ ਕਰਦਾ, ਉਹ ਮਾਪਿਆਂ ਕੋਲੇ ਜਾਂਦੀ ਹੈ ਬਈ ਮੈਂ ਬੜੀ ਪਰੇਸ਼ਾਨ ਆ। ਮੈਂ ਇੱਕ ਇਸੇ ਦੀ ਇਹ ਗੱਲ ਉਦਾਹਰਨ ਇਸ ਕਰਕੇ ਦੇ ਰਿਹਾ ਕਿ ਜਦੋਂ ਅਸੀਂ ਕਿਤੇ ਤੰਗ ਪਰੇਸ਼ਾਨ ਹੁੰਦੇ ਆ, ਕੋਈ ਪੁਲਿਸ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ, ਤਾਂ ਅਸੀਂ ਜੇ ਕੋਈ ਧਨਾਢ ਵਿਅਕਤੀ ਸਾਡੀ ਜਾਤੀ ਪ੍ਰਤੀ ਸਾਨੂੰ ਅਪਸ਼ਬਦ ਵਰਤਦਾ, ਸਾਡੇ ਨਾਲ ਧੱਕਾ ਹੁੰਦਾ, ਸਾਨੂੰ ਜਲੀਲ ਕੀਤਾ ਜਾਂਦਾ ਜਾਤੀ ਤੌਰ ਤੇ, ਅਸੀਂ ਇੱਕ ਲੈਟਰ ਲਿਖ ਕੇ ਐਸਸੀ ਕਮਿਸ਼ਨ ਨੂੰ ਚਿੱਠੀ ਪਾਉਣੇ ਆ। ਪਾਉਣੇ ਆ ਕਿ ਨਹੀਂ ਪਾਉਂਦੇ? ਤੇ ਉਹਦੀ ਇਨਕੁਆਰੀ ਖੁੱਲਦੀ ਹੈ ਵੀ ਬਾਕੀ ਇਹਨੇ ਗਲਤ ਕੀਤਾ ਕਿ ਨਹੀਂ ਕੀਤਾ। ਉਹ ਜਦੋਂ ਦਾ ਪੰਜਾਬ ਸੂਬਾ ਬਣਿਆ, ਉਹ ਤੁਹਾਡੇ ਐਸਸੀ ਭਰਾਵਾਂ ਦੇ ਵਿੱਚੋਂ ਮਤਲਬ ਕਿ ਐਸਸੀ ਕਮਿਸ਼ਨ ਨਿਯੁਕਤ ਕੀਤਾ ਜਾਂਦਾ ਸੀ। ਜਿਹੜੀ ਤੁਸੀਂ ਤਾਜੀ ਸਰਕਾਰ ਸਹੇੜੀ ਆ, ਇਹਨੇ ਉੱਥੋਂ ਐਸਸੀ ਕਮਿਸ਼ਨ ਦੀ ਛੁੱਟੀ ਕਰਕੇ ਐਸਸੀ ਭਾਈਚਾਰੇ ਵਾਲੇ ਦੀ ਰਜਵਾੜਾ ਬਹਾਇਆ ਉੱਥੇ। ਤੇ ਜੇ ਹੁਣ ਤੁਸੀਂ ਉੱਥੇ ਜਾਓ ਕਿ ਸਾਨੂੰ ਕਿਸੇ ਨੇ ਜਾਤੀ ਤੌਰ ਤੇ ਜ਼ਲੀਲ ਕੀਤਾ, ਤੁਹਾਡੀ ਕੋਈ ਗੱਲ ਸੁਣੂਗਾ? 18 ਲਾ ਅਫਸਰ ਨਿਯੁਕਤ ਕਰਨੇ ਸੀ ਜਦੋਂ 18 ਲਾ ਅਫਸਰ ਸਾਡਾ ਉੱਥੇ ਇੱਥੋਂ ਤੱਕ ਕਿ ਜਨਰਲ ਐਡਵੋਕੇਟ ਕੋਲੇ ਐਫੀਡੇਵਿਟ ਦਵਾ ਕੇ ਉੱਥੇ ਕਿਹਾ ਕਿ ਇਹ ਜਿਹੜੀ ਛੋਟੇ ਬਰਾਦਰੀ ਦੇ ਲੋਕ ਜਿਨ੍ਹਾਂ ਨੂੰ ਸਾਨੂੰ ਸਮਝਦੇ ਨੇ, ਇਹ ਮੱਦਬੁੱਧੀ ਹੁੰਦੇ ਨੇ। ਇੱਥੋਂ ਤੱਕ ਜ਼ਲੀਲ ਹੋਣ ਤੇ ਬਾਅਦ ਹੁਣ ਤਾਂ ਯਾਰ ਮੈਂ ਇਹ ਗੱਲਾਂ ਕਿਉਂ ਕਰੀਆਂ? ਇਹ ਪਹਿਲਾਂ ਇਹ ਸਰਕਾਰਾਂ ਇਸ ਤਰ੍ਹਾਂ ਕਰ ਰਹੀਆਂ ਤਾਂ ਲੋਕਾਂ ਦਾ ਰੁਝਾਨ ਮਾੜੇ ਅਨਸਰਾਂ ਦਾ ਫੇਰ ਇਸ ਤਰ੍ਹਾਂ ਬਣਦਾ ਕਿ ਅਸੀਂ ਬਾਬਾ ਸਾਹਿਬ ਅਸੀਂ ਵੀ ਇਹ ਕੁਛ ਕਰ ਦਈਏ, ਜਦੋਂ ਇਹਨਾਂ ਦਾ ਕੁਛ ਨਹੀਂ ਹੁੰਦਾ ਤੇ ਸਾਡਾ ਕਿਆ ਹੋਊ। ਮੈਂ ਕਹਿਣਾ ਉਹਨੂੰ ਕਹਿੰਦੇ ਨੇ ਨਾ ਉਹ ਚਮਚਾ ਜਿਹੜੇ ਹੱਥਾਂ 'ਚ, ਮੈਂ ਕਹਿਣਾ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਉਹ ਤਿਆਰ ਕਰਕੇ ਕਿਸੇ ਦਾ ਪ੍ਰੋਜੈਕਟ ਸੀ, ਕਿੱਥੋਂ ਅੱਗ ਆ ਗਈ, ਕਿੱਥੋਂ ਘਾਣਾ ਆ ਗਿਆ, ਕਿੱਥੋਂ ਪੌੜੀ ਆ ਗਈ, ਸਭ ਸ਼ੜਯੰਤਰ ਦੇ ਤਹਿਤ ਹੋਇਆ। ਤੇ ਹੁਣ ਪੁਲਿਸ ਪ੍ਰਸ਼ਾਸਨ ਸਾਰੇ ਰਲ ਕੇ ਇਸ ਗੱਲ ਨੂੰ ਦਬਾਉਣਾ ਚਾਹੁੰਦੇ ਨੇ, ਪਰ ਬਹੁਜਨ ਸਮਾਜ ਪਾਰਟੀ ਇਸ ਗੱਲ ਨੂੰ ਦਬਣ ਨਹੀਂ ਦਿੰਦੀ। ਅਸੀਂ ਸੀਬੀਆਈ ਜਾਂਚ ਦੀ ਮੰਗ ਕਰਕੇ ਇਹ ਕਹਿਣਾ ਚਾਹੁੰਦੇ ਆ ਕਿ ਉਹ ਤੇ ਐਨਐਸਏ ਲਾ ਕੇ ਇਹੋ ਜਿਹੇ ਵਿਅਕਤੀਆਂ ਤੇ ਜਿਹੜੇ ਉਹ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ, ਅਸਲ ਦੇ ਵਿੱਚ ਇਹ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਣ ਵਾਲੇ, ਇਹ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਣ ਵਾਲੇ ਲੋਕ ਨੇ ਜਿਹੜੇ ਉਹ ਸ਼ੜਯੰਤਰ ਦੇ ਵਿੱਚ ਸ਼ਾਮਲ ਸੀ। ਇਕੱਲੇ ਵਿਅਕਤੀ ਦਾ ਉਹ ਕੰਮ ਨਹੀਂ, ਇਹਨਾਂ ਨੇ ਜਾਣ ਬੁੱਝ ਕੇ ਜਿਸ ਦਿਨ ਸੰਵਿਧਾਨ ਲਾਗੂ ਹੋਇਆ ਉਸੇ ਦਿਨ ਹੀ ਇਹ ਸ਼ੜਯੰਤਰ ਕਰਿਆ। ਇਹਦੇ ਪਿੱਛੇ ਬਹੁਤ ਵੱਡੀ ਇੱਕ ਚਾਲ ਆ। ਸਤਿਕਾਰਯੋਗ ਸਾਥੀਓ, ਸਾਨੂੰ ਸੁਚੇਤ ਰਹਿਣਾ ਪਊ। ਆ ਇੱਕ ਬੁਲਾਰਾ ਬੋਲ ਕੇ ਗਿਆ ਸੀ ਕਿ ਉਹ ਇੰਜੈਕਸ਼ਨ ਲਾ ਕੇ, ਟੀਕਾ ਲਾ ਕੇ ਸਾਨੂੰ ਚੈੱਕ ਕਰ ਰਹੇ ਨੇ ਸੌਂ ਗਏ ਕਿ ਨਹੀਂ।
ਮੈਂ ਗੱਲ ਕਹਿ ਸਕਦਾ, ਮੈਨੂੰ ਇਹ ਲੱਗਦਾ 40% ਸਾਡੀ ਆਬਾਦੀ ਹੋਵੇ ਪੰਜਾਬ ਦੇ ਵਿੱਚ ਤੇ 40% ਆਬਾਦੀ ਸਾਡਾ ਆਹ ਹਾਲ ਹੋਵੇ, ਮੈਂ ਇੱਥੇ ਕਹਿ ਸਕਦਾ ਕਿ ਜੇ ਕੁੰਭਕਰਨ ਤੋਂ ਬਾਅਦ ਕੋਈ ਲੰਬੀ ਨੀਂਦ ਸੁੱਤਾ ਤਾਂ ਉਹ ਸਾਡੇ ਵਾਲਾ ਲਾਣਾ ਸੁੱਤਾ। ਸਤਿਕਾਰਯੋਗ ਅਸੀਂ ਸੁੱਤੇ ਹੋਏ ਲੋਕ ਹਾਂ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾਲ ਇਹ ਕੀਤਾ, ਕੱਲ ਨੂੰ ਉਹਨਾਂ ਦੀਆਂ ਚਾਲਾਂ ਹੋਰ ਨੇ। ਮੇਰੀ ਇਹ ਮੰਗ ਆ ਕਿ ਜਿੰਨੇ ਵੀ ਸਾਡੇ ਰਹਿਬਰਾਂ ਦੇ ਸਟੈਚੂ ਲੱਗੇ ਨੇ, ਕਿਉਂਕਿ ਬਰਨਾਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਂਕ ਬਣਿਆ ਹੋਇਆ, ਸਾਡੇ ਜਿੰਨੇ ਵੀ ਰਹਿਬਰ, ਚਾਹੇ ਉਹ ਸ਼ਹੀਦ ਊਧਮ ਸਿੰਘ ਜੀ ਨੇ ਜਾਂ ਸ਼ਹੀਦ ਭਗਤ ਸਿੰਘ ਜੀ ਨੇ ਜਾਂ ਭਗਵਾਨ ਵਾਲਮੀਕ ਜੀ ਨੇ, ਉਹਨਾਂ ਦੀ ਸੁਰੱਖਿਆ ਕਰਨਾ ਸਰਕਾਰ ਦਾ ਫਰਜ਼ ਬਣਦਾ। ਤੇ ਜੇ ਇਸ ਤਰ੍ਹਾਂ ਕਰਦੇ ਰਹੇ, ਅਸੀਂ ਭੁੱਲਣ ਵਾਲੇ ਨਹੀਂ। ਅਸੀਂ ਦਿੱਲੀ ਤੋਂ, ਸਾਡੇ ਬਜ਼ੁਰਗਾਂ ਨੇ ਦਿੱਲੀ ਤੋਂ ਅਸੀਸ ਲੈ ਕੇ ਆਏ ਨੇ। ਉਹ ਸਾਡੇ ਅਣਖੀ ਯੋਧਿਆਂ ਸੂਰਮਿਆਂ ਦੀ, ਮੈਂ ਕਹਿ ਸਕਦਾ ਅਣਖੀ ਯੋਧਿਆਂ ਸੂਰਮਿਆਂ ਦੀ ਸਾਡੀ ਕੌਮ ਆ। ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹ ਸਤੌਜ ਵਾਲੀ ਸਰਕਾਰ ਨੂੰ ਇਹ ਸਬਕ ਸਿਖਾਵਾਂਗੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਇੱਕ ਇੱਕ ਬੱਚੇ ਘਣ ਦਾ ਅਸੀਂ ਬਦਲਾ ਲਵਾਂਗੇ। ਇਹ ਅੱਜ ਅਸੀਂ ਇੱਥੇ ਸੰਗਰੂਰ ਲੇਬਰ ਚੌਂਕ ਦੇ ਵਿੱਚ ਸਹੁੰ ਖਾਂਦੇ ਕਿ ਬਾਬਾ ਸਾਹਿਬ ਦਾ ਕੀਤਾ ਹੋਇਆ ਨਰਾਦਰ, ਜਿਹੜਾ ਸਰਕਾਰ ਸੁੱਤੀ ਹੋਈ ਆ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ, ਉਹਨੂੰ ਸਬਕ ਸਿਖਾਉਣ ਵਾਸਤੇ ਜਿਹੜਾ ਵੀ ਐਕਸ਼ਨ, ਕਈ ਲੋਕ ਕਹਿ ਦਿੰਦੇ ਸੀ, ਖਾਸ ਕਰਕੇ ਤੁਹਾਡੇ ਸੰਗਰੂਰ ਦੇ ਵੀ ਵਿੱਚ ਇਹ ਗੱਲਾਂ ਸੁਣੀਆਂ ਕਿ ਭੈਣ ਜੀ ਨਹੀਂ ਬੋਲਦੀ, ਭੈਣ ਜੀ ਨਹੀਂ ਬੋਲਦੀ, ਪਤਾ ਨਹੀਂ ਕੀ ਗੱਲ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਜਦੋਂ ਅਮਿਤ ਸ਼ਾਹ ਨੇ ਬੋਲਿਆ, ਉੱਥੇ 134 ਐਮਪੀ ਬਾਈ, ਉਹ ਸੰਗਰੂਰ ਵਾਲਿਓ, 134 ਐਮਪੀ ਸਾਡੇ ਵਾਲੇ ਵਿੱਚ ਬੈਠੇ ਸੀ, ਇੱਕ ਵੀ ਨਹੀਂ ਬੋਲਿਆ ਵੀ ਟਿਕਟ ਕੱਟੀ ਜਾਊ। ਇੱਕ ਤੁਹਾਡੀ ਸ਼ੇਰਨੀ ਭੈਣ ਕੁਮਾਰੀ ਮਾਇਆਵਤੀ ਜਿੰਦਾ ਦੇਵੀ ਮੈਦਾਨ ਦੇ ਵਿੱਚ ਆਈ, ਪੂਰੇ ਦੇਸ਼ ਦੇ ਵਿੱਚ ਮਨੂਵਾਦੀਆਂ ਦੀਆਂ ਨਬਜ਼ਾਂ ਬੰਦ ਕੀਤੀਆਂ। ਸਤਿਕਾਰਯੋਗ ਸਾਥੀਓ, ਫੇਰ ਕਹਿ ਦਿੰਦੇ, ਪਤਾ ਨਹੀਂ ਭੈਣ ਜੀ ਕਿਉਂ ਨਹੀਂ ਬੋਲਦੀ। ਯਾਰ, 70 ਸਾਲ ਦੀ ਭੈਣ ਜੀ ਹੋ ਗਏ, ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜੀਏ। ਭੈਣ ਜੀ ਤੋਂ ਅਸੀਂ ਡਾਇਰੈਕਸ਼ਨ ਲੈ ਸਕਦੇ ਹਾਂ ਉਹਨਾਂ ਤੋਂ। ਭੈਣ ਜੀ ਜਿੰਨੀ ਉਹਨਾਂ ਦੀ ਸਿਹਤ ਮਤਲਬ ਕਿ ਇਜਾਜ਼ਤ ਦਿੰਦੀ ਆ, ਉਹ ਤੋਂ ਵੱਧ ਕੰਮ ਸਾਡੇ ਨਾਲੋਂ ਅੱਜ ਵੀ ਕਰਦੇ ਨੇ। ਇਸ ਕਰਕੇ ਜੇ ਮਨੂਵਾਦ ਦੇ ਖਿਲਾਫ ਕੋਈ ਲੜਾਈ ਲੜ ਸਕਦੀ ਹੈ ਤਾਂ ਉਹ ਸਿਰਫ ਇੱਕੋ ਇੱਕ ਬਹੁਜਨ ਸਮਾਜ ਪਾਰਟੀ ਹੈ। ਜੇ ਦਿਮਾਗ ਦੇ ਵਿੱਚ ਕੋਈ ਭੁਲੇਖਾ, ਉਹਨੂੰ ਕੱਢ ਦੋ। ਆਓ ਆਪਾਂ ਆਪਣੇ ਸੋਹਣਾ ਬਣ ਜਾਂਦਾ। ਇਹ ਜਿਹੜੇ ਕਾਂਗਰਸ ਤੇ ਜਿਹੜੀ ਆਮ ਆਦਮੀ ਪਾਰਟੀ, ਇਹ ਕਿਰਾਏ ਦਾ ਮਕਾਨ ਨੇ, ਇਹ ਸਾਨੂੰ ਕਦੋਂ ਵੀ ਬਾਂਹ ਫੜ ਕੇ ਕੱਢ ਸਕਦੇ ਨੇ। ਇਸ ਕਰਕੇ ਇਹ ਆ ਕਿੰਨੀ ਕੜਤਨ ਹੋਵੇਗੀ ਇਹ ਲੋਕਾਂ ਦੇ ਅੰਦਰ ਕਿ ਅੱਜ ਵੀ 1956 ਚ ਬਾਬਾ ਸਾਹਿਬ ਚਲੇ ਗਏ, ਇੰਨੇ ਸਮਾਂ ਬੀਤਦੇ ਜਾਣ ਦੇ ਬਾਅਦ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਤੋੜਿਆ ਜਾਂਦਾ। ਕੋਈ ਅੱਜ ਦੀ ਇਹ ਘਟਨਾ ਨਹੀਂ, ਬਾਈ ਜੀ ਦੱਸ ਕੇ ਗਏ ਨੇ ਜ਼ਿਲ੍ਹਾ ਪ੍ਰਧਾਨ, ਸਾਡੇ ਬੱਚਿਆਂ ਨੂੰ ਘੜੇ ਤੇ ਹੱਥ ਲਾਉਣ ਵਾਸਤੇ ਮਾਰਿਆ ਜਾਂਦਾ, ਔਰਤਾਂ ਨੂੰ ਨੰਗੇ ਕਰਕੇ ਘੁਮਾਇਆ ਜਾਂਦਾ। ਕੋਈ ਵੀ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਉਹ ਜਿਹੜਾ ਸਾਡੇ ਤੇ ਨਹੀਂ ਕਰਦੇ। ਆਓ ਅਸੀਂ ਗਰੀਬ ਕਿਸਾਨ ਮਜ਼ਦੂਰ ਇਕੱਠੇ ਹੋ ਕੇ।